ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮੀਡੀਆ ਦਾ ਬਹੁਤ-ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਦੇ ਮੋਰਚੇ ਦਾ ਇੰਨੀ ਜ਼ਿਆਦਾ ਹਮਾਇਤ ਕੀਤੀ, ਉਹਨਾਂ ਨੂੰ ਕਵਰ ਕੀਤਾ, ਕਿਉਂਕਿ ਤੁਹਾਡੀ ਆਵਾਜ਼ ਹੀ ਹੈ ਜਿਹੜੀ ਹਮੇਸ਼ਾ ਦੁਨੀਆ ਤੱਕ ਪਹੁੰਚਾਈ ਜਾ ਸਕਦੀ ਹੈ। ਤੁਹਾਡਾ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ, being the alumni and being the international brand ambassador। ਅਸੀਂ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਜਿਹੜੀ ਸੋਲੀਡੈਰਿਟੀ ਆਫ ਸਟੂਡੈਂਟ ਹੈ, ਉਹ ਬਹੁਤ ਪੀਸਫੁਲੀ ਕਾਫੀ ਹੱਦ ਤੱਕ ਰਿਜ਼ੋਲਵ ਹੋਈ ਆ, ਕਿ ਉਹਨਾਂ ਨੇ ਜਿਹੜਾ ਸੈਨੇਟ ਦੀ ਐਗਜ਼ਿਸਟਿੰਗ ਮੈਥੋਡੋਲੋਜੀ ਸੀਗੀ, ਉਹਨੂੰ ਐਜ਼ it is remain ਕੀਤਾ। This is very wise of the Ministry of the Higher Education।
ਸੁਣ ਲਈ ਆਪਾਂ।
ਔਰ ਅਸੀਂ ਸਾਰੇ ਇਸ ਗੱਲ ਦੇ ਵਿੱਚ ਸ਼ਾਮਲ ਹੋਏ ਹਾਂ। ਹਾਲਾਂਕਿ ਮੈਂ ਆਊਟ ਆਫ ਸਟੇਟ ਸੀਗਾ, ਅੱਜ ਹੀ ਪਹੁੰਚਿਆ ਦਿੱਲੀ ਤੋਂ ਤੇ ਇੱਥੇ ਸਿੱਧੇ ਹਾਜ਼ਰ ਹੋਣ ਦੀ ਕੋਸ਼ਿਸ਼ ਕੀਤੀ ਹੈ। ਗੁਸਤਾਖੀ ਮਾਫੀ ਚਾਹੁੰਦਾ ਕਿ ਮੈਨੂੰ ਥੋੜ੍ਹੀ ਦੇਰੀ ਹੋਈ, ਪਰ ਕਹਿੰਦੇ ਹੁੰਦੇ ਦੇਰ ਆਏ ਦਰੁਸਤ ਆਏ। ਇਹ ਜਿਹੜੀਆਂ ਇਹ ਖੁਸ਼ੀ ਦੀਆਂ ਖਬਰਾਂ ਨੇ, ਇਸੇ ਤਰ੍ਹਾਂ ਆਉਂਦੀਆਂ ਰਹਿਣ। ਹੁਣ ਸਿਰਫ ਇੱਕੋ ਛੋਟੀ ਜਿਹੀ ਸਾਡੀ ਹੋਰ ਮੰਗ ਆ, ਜਿਸ ਕਰਕੇ ਹਾਲੇ ਤੱਕ ਵੀ ਸਾਰੇ ਸਟੂਡੈਂਟ ਮੋਰਚੇ ਤੇ ਬੈਠੇ ਆ, ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਆ, ਜਿਹੜੀ ਪਿਛਲੇ ਤਕਰੀਬਨ 1.5 ਸਾਲ ਤੋਂ ਨਹੀਂ ਹੋਈ, ਉਸ ਦੀ ਇਲੈਕਸ਼ਨ ਦੀ ਡੇਟ ਅਨਾਉਂਸ ਕਰ ਦਿੱਤੀ ਜਾਵੇ, ਤਾਂ ਕਿ ਸਾਰੀ ਜਿਹੜੀ ਫਾਰਮੇਸ਼ਨ ਹੈ ਲੈਜੀਟੀਮੇਸੀ ਦੇ ਨਾਲ ਇਸ ਗਲੋਰੀਅਸ ਇੰਸਟੀਟਿਊਸ਼ਨ ਦੀ ਚੱਲਦੀ ਰਵੇ ਔਰ ਪਰਮਾਤਮਾ ਇਸ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਮੈਂ ਹਮੇਸ਼ਾ ਕਹਿੰਦਾ ਕਿ ਇਹ ਮੇਰਾ ਦੂਜਾ ਘਰ ਆ। ਗਾਹੇ ਬਗਾਹੇ, ਦਿਨੇ ਰਾਤੀ, ਸ਼ਾਮ, ਕਦੀ ਵੀ ਕਨਸਰਟ ਤੋਂ ਫ੍ਰੀ ਹੋ ਕੇ, ਕਦੀ ਵੀ ਕਿਸੇ ਟੂਰ ਤੋਂ ਫ੍ਰੀ ਹੋ ਕੇ ਅਸੀਂ ਇੱਥੇ ਆਉਂਦੇ ਰਹਿੰਦੇ ਹਾਂ, ਸਜਦਾ ਕਰਦੇ ਰਹਿੰਦੇ ਹਾਂ। ਇਹ ਸਾਡਾ ਮੱਕਾ ਆ। ਪਰਮਾਤਮਾ ਇਸ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਹ ਜਿਹੜੀ ਪੰਜਾਬ ਦੀ ਐਸੀ ਵਿਰਾਸਤ ਆ, ਮੈਂ ਚਾਹੁੰਦਾ ਕਿ ਇਹ ਇਦਾਂ ਹੀ ਗਲੋਰੀਅਸ ਰਵੇ ਔਰ ਚੜ੍ਹਦੀ ਕਲਾ ਵਿੱਚ ਰਵੇ।
ਤੁਸੀਂ
ਸਰਦਾਰ ਜੀ, 10 ਤਰੀਕ ਦੀ ਕਾਲ ਨਾਲ ਕਿਸ ਤਰੀਕੇ ਦੇਖਦੇ ਹੋ? ਤੁਸੀਂ ਵੀ ਪਹੁੰਚੋਗੇ ਇੱਥੇ?
ਤੁਸੀਂ ਵੀ ਆ ਰਹੇ ਹੋ, ਤੁਹਾਡੇ ਨਾਲ ਹੋਰ ਵੀ ਫੈਨਸ ਪਹੁੰਚਣਗੇ, ਕਿਉਂਕਿ ਯੂਨੀਵਰਸਿਟੀ ਦਾ ਮੁੱਦਾ, ਤੁਸੀਂ ਜੁੜੇ ਹੋਏ ਹੋ, ਕਈ ਲੋਕ ਜੁੜੇ ਹੋਏ ਨੇ।
ਦੇਖੋ, ਜੇ ਇਹ ਅਸੀਂ ਹੁਣੇ ਇੱਥੇ ਬੈਠੇ ਸੀ, ਸਟੂਡੈਂਟਸ ਨੇ ਜਿਹੜੇ ਵੀ ਇਸ ਚੀਜ਼ ਨੂੰ ਲੀਡ ਕਰ ਰਹੇ ਆ, ਉਹਨਾਂ ਨੇ ਕਾਲ ਦਿੱਤੀ ਆ ਕਿ ਜ਼ਰੂਰ ਆਉਣਾ ਚਾਹੀਦਾ। ਬੇਸ਼ੱਕ ਇਕੱਠ ਹਮੇਸ਼ਾ ਜਿੱਥੇ ਵੀ ਹੁੰਦੇ ਆ ਚੰਗੀ ਗੱਲ ਹੈ, ਪਰ ਜਿਹੜੀ ਪੀਸਫੁਲ, ਕਿਉਂਕਿ ਇਹ ਐਜੂਕੇਸ਼ਨਲ ਅਦਾਰਾ ਆ, ਸਾਨੂੰ ਹਮੇਸ਼ਾ ਹੀ ਇੱਕ ਉਹਦੇ ਐਟੀਕੇਟਸ, ਇੱਕ ਉਹਦੇ ਪ੍ਰੋਟੋਕੋਲ 'ਚ ਰਹਿਣਾ ਚਾਹੀਦਾ ਹੈ। ਮੈਂ ਆਪਣੇ ਬੱਚਿਆਂ ਨੂੰ ਵੀ, ਸਟੂਡੈਂਟਸ ਨੂੰ ਵੀ ਤਾਕੀਦ ਕਰਦਾ, ਬਾਹਰੋਂ ਆਉਣ ਵਾਲੇ ਬੱਚਿਆਂ ਨੂੰ ਵੀ ਤਾਕੀਦ ਕਰਦਾ ਕਿ ਜਿਹੜਾ ਪ੍ਰੋਟੈਸਟ ਦਾ ਮੈਨਰ ਆ, ਉਹ ਡਿਸਟੋਰਟ ਨਾ ਹੋਵੇ ਔਰ ਪ੍ਰੋਟੈਸਟ ਕਰਨਾ ਹਰ ਇੱਕ ਬੰਦੇ ਦਾ ਹੱਕ ਹੈ ਜੀ, ਆਉਣਾ ਚਾਹੀਦਾ।
ਸਤਿੰਦਰ ਜੀ, ਤੁਸੀਂ ਇੱਕ ਬ੍ਰਾਂਡ ਅੰਬੈਸਡਰ ਵੀ ਹੋ, ਵੱਡਾ ਨਾਮ ਵੀ ਹੋ, ਤੁਹਾਨੂੰ ਲੱਗਦਾ ਕਿ ਤੁਹਾਡੇ ਵਰਗੇ ਲੋਕ ਆਵਾਜ਼ ਪਹੁੰਚਾਉਣ ਦਾ ਜ਼ਰੀਆ ਬਣਦੇ ਨੇ, ਤਾਂ ਉਹ ਗੱਲ ਕਿਤੇ ਨਾ ਕਿਤੇ ਨੇੜੇ ਵੀ ਲੱਗਦੀ ਹੈ, ਤਾਂ ਕੋਸ਼ਿਸ਼ ਤੁਹਾਡੇ ਵੱਲੋਂ ਇਸ ਲੈਵਲ ਤੇ ਵੀ ਹੋਏਗੀ ਕਿ ਗੱਲ ਸਿਰੇ ਲਾਈ ਜਾ ਸਕੇ, ਕਿਉਂਕਿ ਯੂਨੀਵਰਸਿਟੀ ਨਾਲ ਤਾਂ ਸਾਰੇ ਜੁੜੇ ਹੋਏ ਨੇ?
ਨਹੀਂ, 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 100%। ਦੇਖੋ, ਜੇਕਰ ਤੁਹਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇਕਰ ਇਸ ਇੰਨੇ ਪੀਸਫੁਲ ਮੁਜ਼ਾਹਰੇ ਦੇ ਨਾਲ ਉਹਨਾਂ ਨੇ ਦਿੱਤੀ ਹੋਈ ਨੋਟੀਫਿਕੇਸ਼ਨ ਨੂੰ ਰਿਪੀਲ ਕਰ ਲਿਆ, this is very obvious ਕਿ ਉਹ ਬਹੁਤ ਜਲਦੀ ਇਸ ਗੱਲ ਦੀ ਨੋਟੀਫਿਕੇਸ਼ਨ ਵੀ ਦੇਣਗੇ ਕਿ ਇਲੈਕਸ਼ਨ ਹੋਣੀ ਚਾਹੀਦੀ, ਕਿਉਂਕਿ ਇਸ ਤੋਂ ਇਲਾਵਾ ਹੋਰ ਕੋਈ ਰੈਜ਼ੋਲੂਸ਼ਨ ਹੈ ਹੀ ਨਹੀਂ। ਉਹਨਾਂ ਨੂੰ ਪਤਾ ਜੇ ਦੁਬਾਰਾ ਇਸ ਗੱਲ ਨੂੰ ਅਨਾਉਂਸ ਕਰਨਗੇ ਨੋਟੀਫਿਕੇਸ਼ਨ ਕਿ ਅੱਛਾ ਨਹੀਂ ਕੀਤੀ, ਫਿਰ ਤਾਂ ਇੱਥੇ ਬਹੁਤ ਜ਼ਿਆਦਾ ਖਤਰਾ ਹੈ, ਫਿਰ ਤਾਂ ਬਹੁਤ ਜ਼ਿਆਦਾ ਖਰਾਬੀ ਹੋਣ ਦੇ ਚਾਂਸ ਹੈ। This is very wise of the Ministry of the Higher Education that they have repealed the notification they already have given. ਮੈਂ ਉਸ ਦੀ ਨੋਟੀਫਿਕੇਸ਼ਨ ਮੈਨੂੰ ਮਨੀਸ਼ ਸਰ ਨੇ ਭੇਜੀ ਹੈ ਔਰ ਮੈਂ ਪੜ੍ਹੀ ਵੀ ਆ ਔਰ ਇਹ ਆਪਣੀ ਜਿਹੜੀ ਮੇਰੇ ਖਿਆਲ ਇਸ ਨੂੰ ਫਤਿਹ ਸਮਝਣਾ ਚਾਹੀਦਾ। ਔਰ ਜਿਹੜੀ ਇਹ ਛੋਟੀ ਜਿਹੀ ਗੱਲ ਰਹਿ ਗਈ ਆ, ਮੈਂ ਚਾਹੁੰਦਾ ਕਿ ਉਹ ਵੀ ਬਹੁਤ ਹੀ ਪੀਸਫੁਲੀ ਮਤਲਬ ਕਿ ਰਿਟੇਨ ਹੋ ਜਾਣੀ ਚਾਹੀਦੀ ਹੈ ਔਰ ਮੈਂ ਉਮੀਦ ਕਰਦਾ ਕਿ ਰਿਟੇਨ ਹੋ ਜਾਵੇਗੀ, ਕਿਉਂਕਿ ਜਿਸ ਤਰ੍ਹਾਂ ਦੀਆਂ ਅਫਵਾਹਾਂ ਆਉਂਦੀਆਂ ਨੇ ਜਾਂ ਜਿਸ ਤਰ੍ਹਾਂ ਦੇ ਖਦਸ਼ੇ ਆਉਂਦੇ ਨੇ, ਜਿਸ ਤਰ੍ਹਾਂ ਦੀ ਲਹਿਰ ਆਉਂਦੀ ਹੈ, ਉਸ ਤੋਂ ਇਹ ਗੱਲ ਸਾਬਤ ਹੋ ਜਾਂਦੀ ਹੈ, ਕਿਉਂਕਿ ਇਸ ਪੰਜਾਬ ਦੀ ਧਰਤੀ ਨੇ ਹਮੇਸ਼ਾ ਹੀ ਆਪਣੇ ਹੱਕਾਂ ਦੇ ਲਈ ਲੜਾਈ ਲੜੀ ਹੈ ਔਰ ਇਹ ਲੜਾਈ ਮੈਨੂੰ ਲੱਗਦਾ ਕਿ ਬਹੁਤ ਪੀਸਫੁਲੀ ਰਿਜ਼ੋਲਵ ਹੋ ਗਈ ਹੈ। ਮੈਨੂੰ ਇਸ ਗੱਲ ਦਾ ਬਹੁਤ ਫਖਰ ਹੈ ਤੇ ਖੁਸ਼ੀ ਹੈ। ਮੈਂ ਆਪਣੇ ਬੱਚਿਆਂ ਨੂੰ ਸਿਰਫ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਜੋ ਕੁਝ ਵੀ ਕਰਨਾ, ਕਿਉਂਕਿ ਤੁਸੀਂ ਇੱਕ ਇੰਸਟੀਟਿਊਸ਼ਨ ਦੀ ਰਿਪਰੈਜ਼ੈਂਟੇਸ਼ਨ ਹੋ, ਜੇਕਰ ਤੁਸੀਂ ਇਸ ਗੱਲ ਨੂੰ ਸਲੀਕੇ ਨਾਲ ਨਹੀਂ ਕਰੋਗੇ ਤੇ ਸਾਰੇ ਹੀ ਦੁਨੀਆ, ਜਿਨ੍ਹਾਂ ਨੂੰ ਯੂਨੀਵਰਸਿਟੀ ਆਉਣ ਦਾ ਮੌਕਾ ਨਹੀਂ ਮਿਲਦਾ, ਉਹਨਾਂ ਨੂੰ ਤੁਸੀਂ ਕੀ ਮਤਲਬ ਕਿ ਐਡਵਾਈਸ ਦੇ ਸਕਦੇ ਹੋ ਜਾਂ ਕੀ ਉਹਦੀਆਂ ਤੁਹਾਨੂੰ ਉਦਾਹਰਨਾਂ ਮਿਲ ਸਕਦੀਆਂ ਨੇ? ਸੋ ਇਸ ਕਰਕੇ ਮੇਰੇ
ਭਾਈਚਾਰੇ ਨੂੰ ਵੀ ਤੁਸੀਂ ਕਹਿ ਰਹੇ ਹੋ ਕਿ ਅਪੀਲ ਕਰ ਰਹੇ ਹੋ ਉਹਨਾਂ ਲਈ?
ਬਿਲਕੁਲ ਬਿਲਕੁਲ, ਮਤਲਬ ਦੇਖੋ, ਜਿਹੜਾ ਵੀ ਬੰਦਾ ਜਿੱਥੇ ਵੀ ਹਾਜ਼ਰ ਹੋ ਸਕਦਾ, ਜੇ ਇੱਥੇ ਆ ਸਕਦੇ ਤਾਂ ਇਹਦੇ ਵਰਗੀ ਕੋਈ ਗੱਲ ਨਹੀਂ ਹੈ। ਜਿੱਦਾਂ ਹੁਣ ਮੈਨੂੰ ਇੰਨੀ ਦੇਰੀ ਲੱਗੀ, ਮੈਨੂੰ ਆਪਣੇ ਦਿਲ 'ਚ ਬੜਾ ਖਦਸ਼ਾ ਹੋ ਜਾਂਦਾ ਕਿ ਮੈਨੂੰ ਤਾਂ ਪਹਿਲੇ ਦਿਨ ਤੋਂ ਇੱਥੇ ਹਾਜ਼ਰ ਹੋਣਾ ਚਾਹੀਦਾ ਸੀ। ਪਰ ਠੀਕ ਹੈ, ਜਿੱਦਾਂ ਜਿੱਦਾਂ ਤੁਹਾਡੇ ਕਾਰੋਬਾਰ ਵੱਧਦੇ ਆ ਤੇ ਉਸ ਤਰ੍ਹਾਂ ਤੁਹਾਡੀਆਂ ਉਹ ਵੀ ਵੱਧਦੀਆਂ ਨੇ, ਲਿਮਿਟੇਸ਼ਨਸ ਵੀ ਵੱਧਦੀਆਂ ਨੇ। ਮੈਂ ਅੱਜ ਹੀ ਸਵੇਰੇ 5:45 ਵਜੇ ਅਸੀਂ ਦਿੱਲੀਓਂ ਇੱਥੇ ਪਹੁੰਚੇ ਆ ਤੇ ਮੈਂ ਇੱਥੇ ਆਉਂਦਾ ਹੀ ਹਾਜ਼ਰ ਹੋ ਗਿਆ ਤੇ ਮੈਂ ਚਾਹੁੰਦਾ ਕਿ ਇਹ ਚੀਜ਼ ਇੰਨੀ ਜਲਦੀ ਰਿਪੀਲ ਹੋ ਜਾਵੇ। ਔਰ ਦੂਸਰੀ ਗੱਲ ਕਿ ਇਹ ਸਾਡਾ, ਮੈਂ ਦੁਬਾਰਾ ਇੱਥੇ ਵੀ ਦੱਸਣਾ ਚਾਹੁੰਦਾ, ਉੱਥੇ ਵੀ ਕਹਿ ਕੇ ਆਇਆ ਕਿ ਇਹ ਮੇਰਾ ਦੂਜਾ ਘਰ ਆ। 2 ਨੰਬਰ ਹੋਸਟਲ ਜੇ 143, ਜਿੱਥੇ ਅਸੀਂ ਦੋਸਤੀ ਮੁਹੱਬਤਾਂ ਨਾਲ ਪਾਲੀ, ਇਕੱਠੇ ਹੋ ਕੇ ਦੀਵੇ ਬਾਲਕੋਨੀ 'ਚ ਜਗਾਈ, ਆ ਜਾ ਮੇਰੇ ਮਿੱਤਰਾ ਦੀਪਾਵਲੀ ਮਨਾਈਏ, ਜਾਂ ਕਾਲੀ ਰੂਹ ਤੇ ਮਲਦੇ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ। ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ, ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜ੍ਹਿਆ, ਇਸ ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ। ਮੈਂ ਇਹਦਾ ਤਹਿ ਦਿਲ ਤੋਂ ਹਮੇਸ਼ਾ ਰਿਣੀ ਆ। Being the global brand ambassador, ਮੈਂ ਜਿੱਥੇ ਜਿੱਥੇ ਜਾਂਦਾ, ਰੀਸੈਂਟਲੀ ਇੰਟਰਵਿਊਜ਼ ਦੇ ਵਿੱਚ 90% ਨਹੀਂ, 60% ਨਹੀਂ ਤਾਂ 50% ਤਾਂ ਐਟਲੀਸਟ ਯੂਨੀਵਰਸਿਟੀ ਕੈਂਪਸ ਦੀ ਗੱਲ ਹੁੰਦੀ ਆ। ਮੈਂ ਇਸ ਗੱਲ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੀਡੀਆ ਦੇ ਵਜੋਂ ਸਾਡੀ ਬਹੁਤ ਹਮਾਇਤ ਕੀਤੀ ਆ। ਪਰਮਾਤਮਾ ਇਸੇ ਤਰ੍ਹਾਂ ਸਾਡੀ ਸਾਂਝ ਬਰਕਰਾਰ ਰੱਖੇ।
ਅੱਗੇ ਵੀ ਅੱਗੇ ਆਉਂਦੇ ਰਹੋਗੇ, ਕਿਉਂਕਿ ਮਿੱਟੀ ਕਮਰਸ਼ੀਅਲ ਕਰ ਰਹੀ ਹੈ?
ਹਾਂਜੀ।
ਮਿੱਟੀ ਕਮਰਸ਼ੀਅਲ ਹੋ ਰਹੀ ਹੈ, ਕੇਂਦਰ ਸਰਕਾਰ ਕਰ ਰਹੀ ਹੈ। ਅੱਗੇ ਵੀ ਨਾਲ ਰਹੋਗੇ ਇਸੇ ਤਰੀਕੇ ਨਾਲ?
ਨਹੀਂ, ਨਹੀਂ, ਨਹੀਂ। 100% ਜੀ, ਜਿੰਨਾ ਚਿਰ ਸਾਹ ਚੱਲਦੇ ਨੇ। ਇਹ ਤਾਂ ਮੇਰਾ ਮੱਕਾ ਹੈ, ਮੈਂ ਤਾਂ ਇੱਥੇ ਆਉਂਦਾ ਹੀ ਆ ਔਰ ਮੇਰੀ ਚੰਡੀਗੜ੍ਹ ਮੇਰਾ ਸ਼ਹਿਰ ਹੈ, ਪੰਜਾਬ ਸਾਡਾ ਸੂਬਾ ਹੈ, ਇਹ ਸਾਡੀ ਵਿਰਾਸਤ ਆ। ਇਹ ਲਾਹੌਰ ਤੋਂ ਲੈ ਕੇ ਉਸ ਤੋਂ ਬਾਅਦ ਹੁਸ਼ਿਆਰਪੁਰ ਮੇਰਾ ਜ਼ਿਲ੍ਹਾ ਹੈ ਜੀ, ਜਿੱਥੇ ਯੂਨੀਵਰਸਿਟੀ ਆਈ, ਸੋਲਨ ਤੋਂ ਹੋ ਕੇ ਜਦੋਂ ਦੀ ਇੱਥੇ ਪੱਕੀ ਯੂਨੀਵਰਸਿਟੀ ਆਈ ਆ, ਐਡਾ ਜ਼ਿਆਦਾ ਇਹਦੀ ਮੈਨੂੰ ਲੱਗਦਾ ਕਿ ਵਾਸਟ ਤਰੀਕੇ ਦੇ ਨਾਲ ਇਹਦੀ ਮੈਨੂਫੈਕਚਰਿੰਗ ਹੋ ਰਹੀ ਆ, ਇਹਦੀਆਂ ਕੰਸਟਰਕਸ਼ਨਸ ਹੋ ਰਹੀਆਂ ਨੇ, ਇਹਦੇ ਵਿੱਚ ਐਜੂਕੇਸ਼ਨਸ ਦੀਆਂ you know EMPLOYMENT ਵੱਧ ਰਹੀ ਆ। ਸੋ ਇਹ ਗੱਲ ਸਾਡੇ ਲਈ ਖੁਸ਼ੀ ਦਾ ਬਾਇਸ ਹੈ। ਸਾਨੂੰ ਸਾਰਿਆਂ ਨੂੰ ਇਹਦੀ ਗਲੋਰੀਅਸ ਫਿਊਚਰ ਦੇ ਲਈ ਹਮਾਇਤ ਕਰਨੀ ਚਾਹੀਦੀ ਆ ਔਰ ਇਹਦੀ ਜਿਹੜੀ ਵਿਰਾਸਤ ਹੈ, ਸਾਡਾ ਜਿਹੜਾ ਹੈਰੀਟੇਜ ਆ, ਉਹਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਤੁਹਾਨੂੰ ਵੀ, ਬੀਇੰਗ ਪੰਜਾਬੀ ਔਰ ਬੀਇੰਗ ਹਰਿਆਣਵੀ ਔਰ ਬੀਇੰਗ ਫਰੋਮ ਹਿਮਾਚਲ ਪ੍ਰਦੇਸ਼, ਚਾਹੇ ਕਸ਼ਮੀਰ, ਚਾਹੇ ਦਿੱਲੀ, whatever the state of the India, ਜੇਕਰ ਤੁਸੀਂ ਇੱਥੇ ਆਏ ਹੋ ਤੇ ਤੁਹਾਡਾ ਇਹਦੇ ਨਾਲ ਮੁਹੱਬਤ ਸਾਡੇ ਵਰਗੀ ਹੀ ਚਾਹੀਦੀ ਹੈ। ਚੜ੍ਹਦੀ ਕਲਾ, ਰੱਬ ਰਾਖਾ।